ਨਿਆਂ ਵਿੱਚ ਕੁੜੀਆਂ ਜਿੰਨੀਆਂ ਵੀ ਭੈਣਾ ਨਾ ਇਸ ਵੀਡੀਓ ਤੋਂ ਪਰਾਂ ਹਟ ਜਿਓ ਕੋਈ ਗੱਲ ਹੀ ਇਤਾਂ ਦੀ ਆ ਉਹ ਜੋੜੇ ਦੀ ਇੱਕ ਵੀਡੀਓ ਬਹੁਤ ਭੜੀ ਵਾਇਰਲ ਹੋਈ ਆ ਕਿ ਹਰ WhatsApp ਤੇ ਪਹੁੰਚੀ ਨਹੀਂ ਤੁਹਾਨੂੰ ਪੰਜਾਬ ਤੋਂ ਤਿੰਨ ਚਾਰ ਦਿਨ ਤੋਂ ਲੋਕਾਂ ਰੌਲਾ ਪਾਇਆ ਹੀ ਧੀ ਨੂੰ ਇਨਸਾਫ ਚਾਹੀਦਾ ਭੈਣ ਨੂੰ ਇਨਸਾਫ ਚਾਹੀਦਾ ਕੁੜੀ ਨੂੰ ਇਨਸਾਫ ਚਾਹੀਦਾ ਕਿ ਇਹਨੇ ਖੁਦ ਕਿਹਾ ਕਿ ਮੈਂ ਮੈਨੂੰ ਨਸ਼ੇ ਵਾਲੀਆਂ ਗੋਲੀਆਂ ਖਵਾ ਕੇ ਮੈਨੂੰ ਕੋਕ ਵਿੱਚ ਪਿਆ ਕੇ ਮੇਰੇ ਨਾਲ ਧੱਕੇ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਖੁਦ ਪਰਚਾ ਦਰਜ ਕਰਾ ਕੇ ਆਈ ਆ ਉਹ ਵੀਡੀਓ ਵੇਖਣ ਤੋਂ ਬਾਅਦ ਜਥੇਬੰਦਿਆਂ ਭਾਈ ਮਹਿਰੋ ਭਾਨਾ ਸਿੱਧੂ ਜਾਂ ਹੋਰ ਜਿਹੜੇ ਸਾਡੇ ਐਨਆਰਆਈ ਭੈਣ ਭਰਾਵਾਂ ਨੂੰ ਬੜਾ ਦੁੱਖ ਲੱਗਾ ਕਿ ਕੁੜੀ ਨਾਲ ਬਹੁਤ ਗਲਤ ਹੋਇਆ ਇਤੋਂ ਤੱਕ ਵੀ ਕੁੜੀ ਨੇ ਆਪਣੀ ਮਰਜ਼ੀ ਨਾਲ ਵੀ ਫੋਟੋਆਂ ਲਾ ਕੇ ਲੋਹਾਈਆਂ ਨੇ ਫੋਟੋਆਂ ਪਾਈਆਂ ਨੇ ਕੀ ਕੀ ਹੋਇਆ ਤੋ ਤੁਹਾਨੂੰ ਸਾਰਿਆਂ ਨੂੰ ਪਤਾ। ਮੁੰਡੇ ਦੇ ਪਰਚਾ ਕਰਾ ਦਿੱਤਾ ਗਿਆ। ਅੱਜ ਹੁਣ ਖਬਰ ਆਈ ਆ ਕਿ ਦੋਵਾਂ ਪਰਿਵਾਰਾਂ ਨੇ ਬਹਿ ਕੇ ਸਮਝੌਤਾ ਕਰ ਲਿਆ। ਕਿ ਸਾਡੇ ਪਰਿਵਾਰ ਦੀ ਗੱਲ ਹੀ ਤੇ ਅਸੀਂ ਨਿਬੇੜ ਲਈ ਆ। ਹੁਣ ਗੱਲ ਅਸੀਂ ਫਿਰ ਪਾਗਲ ਪਬਲਿਕ ਮੇਰੇ ਮੂੰਹ ਸੁਣਨ ਲੱਗੇ ਪਾਗਲ ਆ। ਪਹਿਲਾਂ ਤੁਸੀਂ ਸਾਰੇ ਚੈਨਲਾਂ ਤੇ ਵੀਡੀਓ ਪਾ ਕੇ ਇੰਟਰਵਿਊਆਂ ਦਿੱਤੀਆਂ ਆਪੇ ਖੇ ਖਲਾਰ ਕੇ ਆਪਣੇ ਸਿਰ ਤੇ ਪਾ ਕੇ ਆਪੇ ਤੁਸੀਂ ਹੁਣ ਸਾਨੂੰ ਪਬਲਿਕ ਨੂੰ ਫੁੱਦੂ ਬਣਾਤਾ ਬਾਈ ਇਹ ਕਿੱਦਾਂ ਦੀ ਗੱਲ ਹੋਈ ਜੇ ਤੁਹਾਡੇ ਬੱਚਿਆਂ ਨੂੰ ਗਲਤੀ ਹੋਈ ਹੀ ਜਦ ਦਿਨ ਕੁੜੀ ਪਰਚਾ ਦੇਣ ਗਈ ਉਦੋਂ ਰੋਕ ਦੇ ਹੋਣਾ ਸੀ ਜਿਹੜੇ ਭਰਾ ਜਜ਼ਬਾਤੀ ਹੋ ਕੇ ਜੇ ਉਹ ਮੁੰਡੇ ਦਾ ਕੋਈ ਨੁਕਸਾਨ ਕਰ ਦਿੰਦਾ ਮੈਰੋਂ ਭਰਾ ਤੇ ਅੱਗੇ ਪਰਚੇ ਆ ਭਾਨੇ ਸਿੱਧੂ ਤੇ ਅੱਗੇ ਪਰਚੇ ਆ ਜਿੰਨਾ ਕੁੜੀਆਂ ਨੇ ਇਹ ਚੀਜ਼ਾਂ ਵੇਖੀਆਂ ਵੀ ਆ ਪੰਜਾਬ ਦੀ ਧਰਤੀ ਤੇ ਹੋ ਰਿਆ ਪੁਲਿਸ ਪ੍ਰਸ਼ਾਸਨ ਆਮ ਪਬਲਿਕ ਨੂੰ ਕਹਿਣ ਦੇ ਕਿ ਤੁਹਾਡੇ ਤੇ ਵੀ ਪਰਚਾ ਆ ਜੂ ਜੇ ਕਿਸੇ ਨੇ ਵੀਡੀਓ ਵਾਇਰਲ ਕੀਤੀ ਆ ਤੇ ਜਿੰਨਾ ਵੀਡੀਓ ਵਾਇਰਲ ਕੀਤੀ ਜਿੰਨਾ ਨਗੇਜਪੁਣਾ ਦਿਖਾ ਲਿਆ ਜਿੰਨਾ ਇਹ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਦੇ ਗੰਦ ਪਾਇਆ ਆ ਅੱਜ ਉਹ ਸੱਚੇ ਹੋ ਕੇ ਜੱਫੀਆਂ ਵੀ ਪਾ ਲੀਆਂ ਉਹ ਮਿਲ ਵੀ ਪਏ ਆ ਉਹਨਾਂ ਨੂੰ ਗਲਤੀਆਂ ਵੀ ਕਬੂਲ ਹੋ ਗਈਆਂ ਯਾ ਅੱਛਾ ਫਿਰ ਸਾਡੇ ਭਰਾਵਾਂ ਦੇ ਜਿਹੜੇ ਪਰਚੇ ਕੱਟੇ ਜਾਂਦੇ ਆ ਕੋਈ ਕਿਸੇ ਦੀ ਬਾਹ ਲਾਉਣ ਦਾ ਕੋਈ ਕਿਸੇ ਦਾ ਹੱਥ ਲਾਉਣ ਦਾ ਕੋਈ ਇਸ ਦੀ ਖਾਤਰ ਇਦਾਂ ਕਰ ਲੈਂਦਾ ਤੇ ਭਾਈ ਉਹ ਉਹ ਦੇ ਫਿਰ ਨਿਯੱਕ ਫਸ ਗਏ ਨਾ ਸਾਡੇ ਭਰਾ ਕਹਿੰਦੇ ਚਾਚਾ ਤੂੰ ਇਸ ਵੀਡੀਓ ਤੇ ਗੱਲ ਕਰ ਗੱਲ ਕਰ ਕੋਈ ਰਾਬੀ ਚਾਹੁੰਦਾ ਸੀ ਮੈਂ ਚੋਪਰਿਆਂ ਪਰ ਕੋਈ ਦਾ ਫੈਸਲਾ ਕੋਈ ਹੋਰ ਆਉਣਾ ਸੀ ਕੋਈ ਗੱਲ ਹੀ ਕੁਝ ਹੋਰ ਹੋਣੀ ਸੀਗੀ ਨਹੀਂ ਬੋਲੇ ਪਰ ਅੱਜ ਵੜਾ ਗੱਲ ਦਾ ਦੁੱਖ ਲੱਗਾ ਵੀ ਤੁਸੀਂ ਆਤਮ ਵਿਸ਼ਵਾਸ ਉੱਟ ਗਿਆ ਕੁੜੀਆਂ ਤੋਂ ਜਿੱਦਾਂ ਹੁਣ ਜ਼ਮਾਨਾ ਆ ਗਿਆ ਨਾ ਮੈਨੂੰ ਨਹੀਂ ਲੱਗਦਾ ਕਿ ਅੱਗੇ ਇਸ ਵੀਡੀਓ ਤੋਂ ਬਾਅਦ ਕੋਈ ਵੀ ਭਰਾ ਆਖੂਗਾ ਕਿ ਮੈਂ ਇਹਦਾ ਇਨਸਾਫ ਕਰਵਾਉਂਗਾ ਮੈਂ ਇਹਦਾ ਬਦਲਾ ਲਵਾਂਗਾ ਜਾਂ ਮੈਂ ਇਦਾਂ ਕਰਕੇ ਦਿਖਾ ਲੂੰਗਾ ਨਹੀਂ ਕਿਉਂਕਿ ਕੁੜੀ ਨੇ ਖੁਦ ਇੰਟਰਵਿਊ 'ਚ ਮੰਨਿਆ ਕਿ ਮੇਰ ਨਾਲ ਧੱਕਾ ਹੋਇਆ ਮੇਰ ਨਾਲ ਦੋ ਮੁੰਡੇ ਤਿੰਨ ਮੁੰਡੇ ਮੇਰ ਨਾਲ ਇਦਾਂ ਹੋਇਆ ਉਦਾਂ ਆ ਇਹ ਮੈਂ ਨਹੀਂ ਕਹਿ ਰਿਹਾ ਇਹ ਵੀਡੀਓ ਦੇ ਵਿੱਚ ਖੁਦ ਬਕੀਆ ਕੁੜੀ ਖੁਦ ਗੱਲਾਂ ਕੀਤੀਆਂ ਖੁਦ ਆਪਣੀਆਂ ਉਹ ਵੀਡੀਓ ਹਰ ਇੱਕ ਜਿਹੜਾ ਐਨਆਰਆਈ ਆ ਉਹਦੇ ਮੋਬਾਈਲ ਦੇ ਵਿੱਚ ਵੀਡੀਓ ਕਿੱਥੋਂ ਆਈਆਂ ਪੰਜਾਬ ਤੋਂ ਵਾਇਰਲ ਕਿੰਨੇ ਕੀਤੀਆਂ ਪੰਜਾਬੀਆਂ ਨੇ ਜਲੂਸ ਕਿਤਾ ਨਹੀਂ ਗਿਆ ਪੰਜਾਬੀਆਂ ਦਾ ਜਿਹੜੀਆਂ ਬਾਕੀ ਕੁਵਾਰੀਆਂ ਕੁੜੀਆਂ ਪੰਜਾਬ ਦੇ ਵਿੱਚ ਰਹਿੰਦੀਆਂ ਕਿ ਕੱਲ ਨੂੰ ਉਹਨਾਂ ਜਿੰਨਾਂ ਮੁੰਡਿਆਂ ਦੇ ਬਾਹਰ ਰਸਤੇ ਹੋਏ ਉਹ ਕੀ ਉਹ ਕੀ ਸੋਚਣਗੇ ਕਿ ਸਾਡੀ ਘਰ ਵਾਲੀ ਵੀ ਐਦਾਂ ਨਹੀਂ ਕਹਿਣਾ ਹਰਕਤ ਕਰ ਸਕਦੀ ਜਾਂ ਐਦਾਂ ਕਰ ਸਕਦੀ ਜਾਂ ਹਨ ਕਿੰਨੀਆਂ ਲੜਾਈਆਂ ਪਈਆਂ ਕਿੰਨੇ ਘਰ ਹੋਰ ਟੁੱਟਣੇ ਆ ਕਿੰਨੇ ਸ਼ੱਕ ਹੋਰ ਵਧਣੇ ਆ ਕੀ ਇੱਕ ਪੰਜਾਬੀ ਕਮਿਊਨਿਟੀ ਨੂੰ ਇੱਕ ਮੈਸੇਜ ਗਿਆ ਮੇਰਾ ਬੋਲਣਾ ਫਰਜ਼ ਨਹੀਂ ਆ ਪਰ ਤੁਸੀਂ ਖੁਦ ਸੋਚ ਕੇ ਵੇਖੋ ਵੀਰ ਜੇ ਇਹੀ ਕੰਮ ਕਰਨਾ ਹੈ ਪੰਚਾਇਤਾਂ ਬੈਂਦੀਆਂ ਇਹੀ ਕੰਮ ਕਰਨਾ ਹੈ ਤੇ ਆ ਮੋਬਾਈਲਾਂ ਤੇ ਨਾ ਇੱਕ ਦੂਜੇ ਨੂੰ ਸ਼ੇਅਰ ਕਰ ਦੇ ਇਹੀ ਕੰਮ ਕਰਨਾ ਹੈ ਤੇ ਉਸ ਦਿਨ ਦਾ ਡੱਕ ਦੇ ਫਿਰ ਜੇ ਤੁਸੀਂ ਹੈਲਪ ਮੰਗੀ ਪਬਲਿਕ ਕੋ ਫਿਰ ਅੱਜ ਪਬਲਿਕ ਕੀ ਤੁਹਾਡੇ ਬਾਰੇ ਸੋਚੇ ਪਬਲਿਕ ਅੱਜ ਕੀ ਕਹੂਗੀ ਕਿ ਇੱਕ ਬੰਨੇ ਤੁਸੀਂ ਖਲਾਰਾ ਪਾ ਕੇ ਗੰਦ ਪਾ ਕੇ ਗੰਦ ਮੈਂ ਕਿਉਂ ਕਹਿਣਾ ਆ ਮੇਰੇ ਹੱਥ 'ਚ ਮੋਬਾਈਲ ਆ ਇਹਦੇ ਉਹਦੇ ਤੇ ਪਤਾ ਨਹੀਂ ਕਿੰਨੇ ਕੁ ਵਟਸਐਪ ਗਰੁੱਪ ਚੱਲਦੇ ਪਤਾ ਨਹੀਂ ਕਿੰਨੇ 10 12 ਵਾਰੀ ਭੇਜ ਵੀ ਦਿੱਤੀ ਕਿੱਥੋਂ ਆ ਗਈਆਂ ਹੈ ਲੱਥੀ ਇੱਥੇ ਖਵਾ ਲਈ ਨਾ ਉਸ ਕੁੜੀ ਨੇ ਠੀਕ ਆ ਅੱਜ ਇਸੇ ਜਿਹੇ ਸੇ ਮੂੰਹ ਨਾਲ ਕਹਿਣ ਦੀ ਆ ਕਿ ਆਰਡਰ ਰਾਜੀਨਾਮਾ ਹੋ ਗਿਆ ਇਹ ਕਿਦਾਂ ਦੇ ਰਾਜੀਨਾਮੇ ਆ ਇਹ ਕਿਦਾਂ ਦਾ ਸਿਸਟਮ ਆ ਅਸੀਂ ਉਹੀ ਪੰਜਾਬੀ ਆਂ ਤੇ ਜਿਹੜੇ ਸਿਰ ਤੋਂ ਚੁੰਨੀਆਂ ਨਹੀਂ ਲੱਥਨ ਦਿੰਦੇ ਜਿਹੜੇ ਧੀ ਭੈਣ ਨੂੰ ਕਹਿੰਨੇ ਨੇ ਵੀ ਘਰੋਂ ਬਾਹਰ ਪੈਰ ਨਹੀਂ ਪੁੱਟਣਾ ਠੀਕ ਆ ਤੁਹਾਡੀ ਜ਼ਿੰਦਗੀ ਤੁਹਾਨੂੰ ਮੁਬਾਰਕ ਤੁਸੀਂ ਵਿਆਹ ਕਰਾਉਣਾ ਤੁਹਾਨੂੰ ਮੁਬਾਰਕ ਹਰਤੇ ਜੇ ਤੁਹਾਨੂੰ ਮੁਬਾਰਕ ਪਰ ਪਬਲਿਕ ਦੇ ਵਿੱਚ ਕਦੀ ਵੀ ਆਹ ਕੰਮ ਨਹੀਂ ਹੋਣਾ ਚਾਹੀਦਾ ਜਿਹੜਾ ਇਹ ਕੰਮ ਕੀਤਾ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਕਰਦੇ ਆਂ ਵੀ ਜਿਹੜੇ ਹੁਣ ਤੁਸੀਂ ਆਪ ਇਸ ਚੀਜ਼ ਦਾ ਫੈਸਲਾ ਕਰੋਗੇ ਜਿਹੜੇ ਭਰਾਵਾਂ ਤੁਸੀਂ ਕਹਿੰਦੇ ਜਿਲ੍ਹਾ ਚ ਧੁੰਨਣਾ ਗਾੜੀ ਵੀਡੀਓ ਵਾਇਰਲ ਨਾ ਕਰਿਓ ਆਹ ਨਾ ਕਰਿਓ ਅਸੀਂ ਤਾਂ ਡਰੇ ਬੈਠੇ ਮੈਂ ਕਿਹ ਗੱਲ ਤੇ ਗੱਲ ਕੀਤੀ ਨਹੀਂ ਆ ਰਾਜੀ ਨਾ ਪਬਲਿਕ ਦੀ ਪੁੱਛੇ ਤੋਂ ਬਗੈਰ ਕਿੱਦਾਂ ਹੋ ਗਿਆ ਜੇ ਹੋ ਵੀ ਗਿਆ ਤੇ ਫਿਰ ਸਾਨੂੰ ਕਾਤੋਂ ਸਾਰੇ ਜਿਹੜੇ ਐਨ ਆਰ ਆਈ ਆ ਜਾਂ ਦੂਜਾ ਤੀਜਾ ਨੂੰ ਕਿਹਾ ਗਿਆ ਕਿ ਸਾਨੂੰ ਅਚਾ ਇਨਸਾਫ ਚਾਹੀਦਾ ਇਨਸਾਫ ਆਪੇ ਕਰਨਾ ਹੀ ਜਦ ਕਿਹੜੇ ਮੂਨਾਂ ਕਿਹੜੀਆਂ ਇੰਟਰਵਿਊ ਦੇਣ ਤੋਂ ਬਾਅਦ ਕਿਦਾਂ ਤੁਸੀਂ ਜਜ਼ਬਾਤਾਂ ਦੇ ਨਾਲ ਖੇਡੇ ਆ ਕਿੰਨੇ ਭਰਾ ਰੋਜ਼ ਦੁਖੀ ਹੁੰਦੇ ਹੋਣਗੇ ਕਿੰਨੀਆਂ ਕੁੜੀਆਂ ਨੂੰ ਇਹ ਆ ਜਿਹੜੀ ਚੀਜ਼ ਦਾ ਸ਼ਰਮਿੰਦਗੀ ਨਾਲ ਸਾਹਮਣਾ ਕਰਨਾ ਪੈਂਦਾ ਹੋਊਗਾ ਆ ਕੀ ਚੱਲਣ ਡਿਆ ਵੀਡੀਓ ਵੀ ਤੁਸੀਂ ਸਾਰੀ ਪਬਲਿਕ ਨੂੰ ਆਪਣੀਆਂ ਦਿਖਾ ਤੀਆਂ ਤੇ ਸ਼ਰਮ ਵੀ ਪੰਜਾਬ ਨੂੰ ਆ ਗਈ ਪਰ ਸੋਚ ਕੇ ਵੇਖੋ ਕਿ ਸਾਡੇ ਨਿੱਕੇ ਨਿੱਕੇ ਬੱਚੇ ਇੱਥੇ ਬਾਹਰਲੀ ਕੰਟਰੀਆਂ 'ਚ ਰਹਿੰਦੇ ਆ ਮਾਮਾ ਬੀਬੀਆ ਕੋਲ ਫੋਨ ਆ ਗੁਰਦੁਆਰੇ ਤੇ ਗਰੰਥੀਆਂ ਕੋਲ ਫੋਨ ਆ ਕਿੱਥੇ ਕਿੱਥੇ ਫੋਨ ਹੁੰਦੇ ਆ ਤੇ ਇਹ ਫੋਨਾਂ ਵਿੱਚ ਚੀਜ਼ਾਂ ਆਉਂਦੀਆਂ ਚੰਗੀਆਂ ਲੱਗਦੀਆਂ ਚਲੋ ਜੇ ਪਹਿਲੀ ਗੱਲ ਤੇ ਬੰਦਾ ਵਿਆਹਾ ਮੰਗਿਆ ਵਾ ਉਹਨੂੰ ਮਿਲਣਾ-ਗਿਲਣਾ ਨਹੀਂ ਚਾਹੀਦਾ ਜੇ ਮਿਲਿਆ ਤੇ ਵੀਡੀਓ ਨਹੀਂ ਬਣਾਉਣੀ ਚਾਹੀਦੀ ਜੇ ਵੀਡੀਓ ਬਣੀ ਤੇ ਰਜਮੰਦੀ ਨਾ ਬਣੀ ਆ ਇਹ ਫਿਰ ਕਿਉਂ ਇਹ ਕਿਹਾ ਗਿਆ ਪਈ ਮੈਨੂੰ ਧੱਕੇ ਨਾਲ ਕੀਤਾ ਫਿਰ ਨਾ ਉਹ ਕੀਤਾ ਜੇ ਕੀਤਾ ਯਾਰ ਅਸੀਂ ਕੋਈ ਸੋਚਣ ਦੇ ਆ ਇੱਥੇ ਕੋਈ ਜੂ ਹੁੰਦਿਆ ਬਾਕੀ ਵੀਰ ਮਰਿਓ ਜਿਹੜਾ ਸਮਝੌਤਾ ਆਇਆ ਮੈਂ ਇੱਕੋ ਗੱਲ ਪੁੱਛਣੀ ਚਾਹੁੰਦਾ ਮੇਰਾ ਢੇਡ ਰੀ ਦੁਖਦਾ ਮੇਰੇ ਵੱਲ ਭਾਵੇਂ ਸਾਰੀ ਦੁਨੀਆ ਦੇ ਸਮਝੌਤੇ ਹੁੰਦੇ ਰਹਣ ਗੱਲ ਮੈਂ ਇਹ ਕਹਿੰਦਾ ਜੋ ਹੋਇਆ ਸਹੀ ਹੋਇਆ ਕਿ ਗਲਤ ਹੋਇਆ ਕਿ ਸਾਡੇ ਜਜ਼ਬਾਤਾਂ ਨਾ ਖੇਡੇ ਗਏ ਕਮੈਂਟ ਕਰਕੇ ਤੁਸੀਂ ਦੱਸਣਾ